ਫਗਵਾੜਾ ਦੇ ਪਲਾਈ ਰੋਡ ਤੇ ਛੋਟੇ ਬੱਚੇ ਦੇ ਸਕੂਲ ਦੀ ਫੀਸ ਜਮ੍ਹਾਂ ਕਰਵਾਉਣ ਜਾ ਰਹੇ ਪਤੀ ਪਤਨੀ ਦੀ ਸੋਨੇ ਦੀ ਚੈਨ ਲੈ ਕੇ ਮੋਟਰਸਾਈਕਲ ਸਵਾਰ ਲੁਟੇਰੇ ਹੋਏ ਫਰਾਰ ਹੈਂਡੀ ਟੀਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਾ ਸ਼ਰਮਾ ਦੀ ਰਿਪੋਰਟ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਹੈ ਸ਼ਹਿਰ ਦਾ ਮੈਨੂੰ ਲੱਗਦਾ ਨਹੀਂ ਹੈਗਾ ਕਿ ਪੰਜਾਬ ਸਪੈਸ਼ਲੀ ਰਹਿਣ ਲਾਇਕ ਹੈਗਾ ਮੈਂ ਖੁਦ ਇੰਗਲੈਂਡ ਜਾ ਕੇ ਵਾਪਸ ਆ ਚੁੱਕਾ ਹਾਂ ਪਰ ਮੈਂ ਆਪਣੇ ਆਪ ਨੂੰ ਬੇਕੂਬ ਸਮਝ ਰਿਹਾ ਕਿ ਮੈਂ ਵਾਪਸ ਆਇਆ ਆਣਾ ਨਹੀਂ ਚਾਹੀਦਾ ਪੰਜਾਬ ਬਿਲਕੁਲ ਗੰਦਾ ਹੋ ਚੁੱਕਾ ਹੈ ਮੇਰਾ ਨਾਮ ਜੀ ਆਸ਼ੂ ਸ਼ਰਮਾ ਜੀ ਹਾਂ ਜੀ ਸਿੱਧੀ ਥਾਣੇ ਚਾਹੀਏ ਕੀ ਮਾਮਲਾ ਕੀ ਸਾਰਾ ਮੈਂ ਜੀ ਇਦਾਂ ਆਪਣਾ ਪਲਾਈ ਰੋਡ ਤੇ ਜਾ ਰਿਹਾ ਸੀਗਾ ਮੇਰੇ ਬੱਚਾ ਪੜਦਾ ਕਮਲਾ 네ਰੂ ਸਕੂਲੇ ਉਹਦੀ ਫੀਸ ਫੂਜ ਜਮਾ ਕਰਵਾਉਣ ਜਾ ਰਿਹਾ ਸੀਗੇ ਤੇ ਸੱਭਾ ਮੋਟਰਸਾਈਕਲ ਵਾਲੇ ਦੇ ਕੋਲ ਮੁੰਡੇ ਆਏ ਮੋਟਰਸਾਈਕਲ ਤੇ ਦੀ ਮੇਰੀ ਵਾਈਫ ਦੀ ਗਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ ਤੇ ਲੱਤ ਮਾਰ ਕੇ ਸਾਨੂੰ ਛੋੜ ਦਿੱਤਾ ਤੇ ਚੈਨ ਲੈ ਕੇ ਨੱਠ ਗਏ ਕਿੰਨੇ ਵਿਅਕਤੀ ਸੀਗੇ ਜੀ ਉਹ ਦੋ ਦੋ ਜਾਨੇ ਸੀਗੇ ਮੋਟਰਸਾਈਕਲ ਦਾ ਮੈਨੂੰ ਪਤਾ ਨਹੀਂ ਲੱਗਾ ਕਿ ਮੂਵ ਵਗੈਰਾ ਬੰਨੇ ਸੀ ਉਹਨਾਂ ਨੇ ਮੂਵ ਵਗੈਰਾ ਬੰਨੇ ਹੋਏ ਸੀਗੇ ਕਿੰਨੇ ਕੋਈ ਇਹ ਸਵੇਰੇ 11:30 ਵਜੇ ਦਾ ਟਾਈਮ ਸੀਗਾ ਜੀ ਤੇ ਕਿੰਨੇ ਟੋਲੇ ਸੀ ਚੈਨੀ ਸੀ ਆਪਣੇ ਚੈਨ ਲਗਭਗ 2.5 ਟੋਲੇ ਦੇ ਸੀ ਕੋਈ ਸੱਟਾਂ ਵਗੈਰਾ ਬਿਮਾਰੀਆਂ ਉਹਨਾਂ ਦੀ ਡਿਗੇ ਜਾਂ ਤਾਂ ਸੱਟਾਂ ਲੱਗੀਆਂ ਆ ਉਹ ਤਾਂ ਲੱਤ ਮਾਰ ਕੇ ਨੱਠ ਗਏ ਜਦ ਅਸੀਂ ਤੇ ਤੁਸੀਂ ਗਾਦੇ ਸੀਗੇ ਸਰ ਅਸੀਂ ਮੋਟਰਸਾਈਕਲ ਤੇ ਸੀ ਕਿਹੜੀ ਸਾਈਡ ਨੂੰ ਫ ਉਹ ਮੁੰਡਾ ਮੁਰਗੇ ਹਿਸ਼ਾਰ ਨੂੰ ਕੋਈ ਪਹਿਚਾਨ ਦੇ ਵਿੱਚ ਆਏ ਬੰਦੇ ਕੋਈ ਕੈਮਰੇ ਆ ਵੀ ਚੱਲਦੇ ਹੋ ਕੈਮਰੇ ਚ ਦੇਖਿਆ ਆ ਬਹੁਤ ਜ਼ਿਆਦਾ ਸਪੀਡ ਸੀਗੀ ਪਤਾ ਨਹੀਂ ਲੱਗ ਰਿਹਾ ਕੁਝ ਇੱਕ ਕੈਮਰਾ ਹੀ ਦੇਖਿਆ ਤੇ ਮੋਟਰਸਾਈਕਲ ਵਗੈਰਾ ਪਹਿਚਾਨ ਹੋਈ ਕਿ ਜਿਹੜਾ ਹੋਈ ਪਹਿਚਾਨੀ ਹੋਈ ਮਗਰ ਵੀ ਨੱਠਿਆ ਮੈਂ ਬਟ ਇੱਕਦਮ ਹੀ ਨਿਹਰਾ ਆ ਗਿਆ ਸੀ ਮੂੰਹ ਤੇ ਤਾਂ ਪਤਾ ਨਹੀਂ ਲੱਗਾ ਇਹ ਕੋਣਾ ਕੀਦਾ ਕਿ ਇਹਦੇ ਮਗਰ ਮੈਂ ਨੱਟ ਰਿਹਾ ਮੈਨੂੰ ਵੀ ਨਹੀਂ ਪਤਾ ਲੱਗਿਆ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ ਜੀ ਕਰਨ ਆਏ ਆ ਪੁਲਿਸ ਆਈ ਸੀ ਮੌਕੇ ਤੇ ਨਹੀਂ ਮੌਕੇ ਤੇ ਨਹੀਂ ਕੀਤੀ ਨਹੀਂ ਗੁੰਡੇ ਹੀ ਐਕਚੁਅਲੀ ਆਪਣਾ ਪਹਿਲਾ ਬੰਦਾ ਦੇਖਣਾ ਜ਼ਰੂਰੀ ਸੀਗਾ ਉਹਨਾਂ ਦੇ ਸੱਟਾ ਸਿਰ ਤੇ ਲੱਗੀਆਂ ਸੀਗੀਆਂ ਤਾਂ ਉਹਨਾਂ ਨੂੰ ਪਹਿਲਾਂ ਮੈਂ ਹਸਪੀਟਲ ਵਗੈਰਾ ਲੈ ਕੇ ਗਿਆ ਕੀ ਨਾ ਜੀ ਉਹਨਾਂ ਦਾ ਜਿਹਨਾਂ ਦੇ ਸਾਡੇ ਵਾਈਫ ਸੀ ਬਾਨੀ ਸ਼ਰਮਾ ਕਿੱਥੇ ਦੇ ਰਹਿ ਗਏ ਅਸੀਂ ਤੰਬਾਕੂ ਘਟਾਣ ਨਹੀਂ ਜਾ ਰਹੇ ਲਾਗੀ ਇੱਕ ਪਲਾਈ ਰੋਡ ਦੇ ਉੱਪਰ ਚੈਨੀ ਲਾਈ ਜੱਲੋ ਪਲਾਈ ਰੋਡ ਤੇ ਇੱਕ ਲੇਡੀ ਜਾ ਰਹੀ ਸੀ ਤੇ ਪਿੱਛੇੋਂ ਮੋਟਰਸਾਈਕਲ ਵਾਲੇ ਜਿਹੜੇ ਆ ਉਹ ਆ ਕੇ ਉਹ ਉਹਨਾਂ ਦੀ ਚੇਨ ਨੂੰ ਝੱਪਟ ਮਾਰ ਕੇ ਚੇਨ ਖੋਲ ਲਈ ਉਹਨਾਂ ਨੂੰ ਧੱਕਾ ਦੇ ਕੇ ਸੱਡ ਦਿੱਤਾ ਉਹਨਾਂ ਦੇ ਵੀ ਸੱਟਾਂ ਲੱਗ ਗਈਆਂ ਔਰ ਉਹਨਾਂ ਨੂੰ ਜਿਹੜਾ ਸਿਵਲ ਹਸਪਤਾਲ ਲੈ ਕੇ ਗਏ ਉਹਨਾਂ ਦਾ ਇਲਾਜ ਤੇ ਕਿੱਥੇ ਦੇ ਰਹਿਣ ਵਾਲੀ ਲੇਡੀਜ਼ ਕੋਈ ਪਤਾ ਚੱਲਿਆ ਇਹ ਨਹੀਂ ਪਤਾ ਚੱਲਿਆ ਕਿਉਂਕਿ ਉਹਨਾਂ ਨੂੰ ਫਿ ਸਿਵਲ 'ਚ ਲੈ ਗਏ ਆ ਤੇ ਕਿੰਨੇ ਵਿਅਕਤੀ ਸੀ ਜਿਹੜਾ ਉਹਨਾਂ ਨੇ ਹਾਂ ਦੋ ਜਣੇ ਦੋ ਜਣੇ ਸੀ ਮੋਟਰਸਾਈਕਲ ਦੇ ਉੱਤੇ ਤੇ ਕਿੱਧਰ ਨੂੰ ਗਏ ਉਹ ਫਲਾਈ ਵਾਲੀ ਸਾਈਡ ਨੂੰ ਮੋਵਾ ਬੰਨੇ ਹੋਏ ਸੀ ਨਹੀਂ ਮੈਂ ਉਹ ਨਹੀਂ ਸੀ ਕਿ ਉਹ ਨਹੀਂ ਪੰਦੇ ਕਿੰਨੇ ਕ ਵਜੇ ਹੋਇਆ ਹਾਸਾ ਇਹ ਏ ਕਰੀਬ ਆ ਗਿਆ 11 ਵਜੇ ਪੰਜ ਮਿੰਟ 11 ਵਜੇ ਹੋਇਆ ਹਾਸਾ ਤੇ ਹੋਇਆ ਇੱਥੇ ਫਲਾਈ ਰੋਡ ਤੇ ਹੀ ਫਲਾਈ ਰੋਡ ਤੇ ਆ ਬਿਲਕੁਲ ਬਹੁਤ ਅਸੀ ਮਸਤ ਹੋਦੇ ਤੇ ਲੇਡੀਜ਼ ਲੇਡੀਆਂ ਦੀ ਟੂਈ ਸ਼ੇ ਲੋ ਲੋਕ ਲਈ ਲੋਕ ਲਈ ਆ ਲੇਡੀਜ਼ ਉਹਨੂੰ ਤੱਕਾ ਦੇ ਕੇ ਜਦੋਂ ਸੱਟਿਆ ਉਹਨਾਂ ਦੇ ਕਾਫੀ ਸੱਟਾ ਲੱਗ ਗਈਆਂ ਉਹਨਾਂ ਨੂੰ ਲਾਜ ਲਿਖੇ ਪਹਿਲਾਂ ਉਹਨੇ